ਲੋਕਾਂ ਦੇ ਘਰਾਂ ਤੋਂ ਬਾਅਦ ਹੁਣ ਪੰਜਾਬ ਦੇ ਸੇਵਾ ਕੇਂਦਰਾਂ ਦੀ ਸ਼ਾਮਤ ਆਈ ਹੈ। ਬੀਤੇ ਦਿਨੀ jalandhar ਸ਼ਹਿਰ ਦੇ ਵਿੱਚ ਚੋਰਾਂ ਵੱਲੋਂ ਛੇ ਤੋਂ ਸੱਤ ਸੇਵਾ ਕੇਂਦਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਜਿਸ ਤੋਂ ਬਾਅਦ ਚੋਰਾਂ ਨੇ ਨਕੋਦਰ ਦੇ ਸੇਵਾ ਕੇਂਦਰ ਦਾ ਨੰਬਰ ਲਗਾ ਦਿੱਤਾ। ਬੀਤੇ ਰਾਤ ਚੋਰਾਂ ਨੇ ਸੇਵਾ ਕੇਂਦਰ ਦੇ ਜਿੰਦੇ ਤੋੜ ਕੇ ਜਿੱਥੇ ਸੋਲਾਂ ਬੈਟਰੀਆਂ ਤੇ ਤਿੰਨ ਪ੍ਰਿੰਟਰ ਚੋਰੀ ਕੀਤੇ, ਉੱਥੇ ਹੀ ਕੈਮਰਿਆਂ ਦਾ ਡੀਵੀਆਰ ਵੀ ਖੋਲ੍ਹ ਕੇ ਨਾਲ ਲੈ ਗਏ। ਜਦੋਂ ਸਵੇਰੇ ਆ ਕੇ ਸੁਰੱਖਿਆ ਕਰਮੀ ਨੇ ਸੇਵਾ ਕੇਂਦਰ ਦਾ ਹਾਲ ਦੇਖਿਆ ਤਾਂ ਉਸ ਦੇ ਹੋਸ਼ ਫਾਕਤਾ ਹੋ ਗਏ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਸੁਰੱਖਿਆ ਕਰਮੀ ਨੇ ਅੱਗੇ ਜੋ ਦੱਸਿਆ, ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ।
ਮੇਰਾ ਨਾਮ ਮੰਗਤ ਰਾਮ।
ਮੰਗਤ ਰਾਮ ਜੀ, ਕੀ ਗੱਲਬਾਤ ਹੋਈ ਆ?
ਇਹ ਰਾਤੀ ਚੋਰੀ ਹੋ ਗਈ ਹੈ ਜੀ।
ਕੀ ਕੀ ਲੈ ਗਏ?
ਤਿੰਨ ਬੈਟਰੀਆਂ, ਅ, ਛੇ ਸੋਲਾਂ ਬੈਟਰੀਆਂ ਆਪਣੀਆਂ, ਤਿੰਨ ਪ੍ਰਿੰਟਰ ਹੈ ਜੀ।
ਕਿਹੜੀ ਜਗ੍ਹਾ ਇਹ?
ਤੇ bus stand Nakodar back side.
ਕੀ ਹੈ ਕੀ ਇਹ?
ਸੇਵਾ ਕੇਂਦਰ ਜੀ।
ਲੱਗਦਾ ਨਹੀਂ ਕਿ ਨਕੋਦਰ ਦੇ ਵਿੱਚ, ਪਹਿਲਾਂ jalandhar ਦੇ ਵਿੱਚ, ਹੁਣ ਨਕੋਦਰ ਦੇ ਵਿੱਚ ਸੇਵਾ ਕੇਂਦਰਾਂ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ?
ਨਹੀਂ ਨਹੀਂ, ਕਾਫੀ ਚੋਰੀਆਂ ਹੋ ਗਈਆਂ ਸੇਵਾ ਕੇਂਦਰਾਂ ਦੇ ਵਿੱਚ, ਜਿਹੜੀਆਂ ਕਰਤਾਰਪੁਰ, ਭੋਗਪੁਰ ਤੇ jalandhar ਵਿੱਚ ਕਾਫੀ ਚੋਰੀਆਂ ਹੋਈਆਂ। ਤੇ ਹੁਣ ਅੱਜ ਜਿਹੜੀਆਂ ਹੋਈਆਂ ਚੋਰੀਆਂ, ਅੱਜ ਸ਼ਾਹਕੋਟ, ਖੁਰਮਪੁਰ ਤੇ ਨਕੋਦਰ ਦੇ ਵਿੱਚ ਹੋਈ ਹੈ।
ਨਕੋਦਰ ਸੇਵਾ ਕੇਂਦਰ ਦੇ ਵਿੱਚੋਂ ਕੀ ਕੀ ਲੈ ਗਏ ਆ?
ਇਹ ਬੈਟਰੀਆਂ ਚੱਕ ਹੁੰਦੀਆਂ ਪਈਆਂ ਜੀ ਸਭ ਤੋਂ ਜ਼ਿਆਦਾ।
ਬੈਟਰੀਆਂ, ਹੋਰ ਕੀ ਕੀ ਆ?
ਆਪਣੇ ਪ੍ਰਿੰਟਰ ਵਗੈਰਾ ਹੋ ਗਏ ਜਾਂ ਆਪਣੇ ਐਲ ਐਲ ਡੀ ਹੋ ਗਈਆਂ, ਇਹ ਵਾਲੀਆਂ ਚੀਜ਼ਾਂ।
ਤੇ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਇੱਥੇ?
ਕੈਮਰੇ ਅੰਦਰ ਲੱਗੇ ਆ ਜੀ ਦੋ, ਉਹਨਾਂ ਦੇ ਵਿੱਚੋਂ ਬਾਕਸ ਉਹ ਪਹਿਲਾਂ ਹੀ ਕੱਢ ਕੇ ਲੈ ਜਾਂਦੇ ਨਾਲ।
ਤੇ ਡੀਵੀਆਰ ਵਗੈਰਾ?
ਬੀਅਰ ਵਗੈਰਾ ਤੇ ਉਹ ਵੀ ਲੈ ਗਏ।
ਉਹ ਵੀ ਲੈ ਗਏ? ਡੀਵੀਆਰ ਵੀ ਲੈ ਗਏ?
ਹਾਂਜੀ, ਉਹ ਵੀ ਲੈ ਕੇ ਗਏ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਇਹਦੀ?
ਹਾਂਜੀ, ਆਏ ਹੋਏ ਆ ਮੁਲਾਜ਼ਮ ਜੀ, ਕੈਮਰੇ ਵਗੈਰਾ ਚੈੱਕ ਕਰਦੇ ਪਏ ਰੋਡ ਤੇ।
ਕਿੰਨੇ ਕੈਮਰੇ ਲੱਗੇ ਇੱਥੇ?
ਆਪਣੇ ਸੇਵਾ ਕੇਂਦਰ 'ਚ ਦੋ ਲੱਗੇ ਆ ਜੀ, ਸਾਹਮਣੇ ਕੇਲਾ ਸਟੋਰ ਆ, ਉਹਦੇ ਵਿੱਚ ਵੀ ਸੱਤ ਅੱਠ ਕੈਮਰੇ ਲੱਗੇ ਹੋਏ ਆ।
ਅੱਛਾ।
ਉਹਨਾਂ ਵਿੱਚ ਵੀ ਚੈਕਿੰਗ ਕੀਤੀ ਆ, ਜਿਨ੍ਹਾਂ ਦੇ ਵਿੱਚ ਬਹੁਤ ਧੁੰਦਲਾਪਨ ਦੇ ਵਿੱਚ ਦੇਖੀ ਗਈ ਆ ਐਕਸ ਯੂ ਵੀ ਕਾਰ, ਜਿਹਦੇ ਦੇ ਵਿੱਚ ਤਿੰਨ ਬੰਦੇ ਉਤਰਦੇ ਆ, ਕੰਧ ਟੱਪ ਕੇ ਅੰਦਰ ਐਂਟਰ ਹੁੰਦੇ ਆ।
ਅੱਛਾ।
ਉਸ ਤੋਂ ਬਾਅਦ ਹਨੇਰਾ ਹੋ ਜਾਂਦਾ ਕਿਉਂਕਿ ਉਹ ਬਲਬ ਲਾ ਦਿੰਦੇ ਅੰਦਰੋਂ, ਜਿਹੜੀ ਸਿਕਿਉਰਿਟੀ ਲਾਈਟ ਲੱਗੀ ਹੁੰਦੀ ਆ ਉਹ ਲਾ ਦਿੰਦੇ ਆ।
ਠੀਕ। ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਇਹਨਾਂ ਨੂੰ ਚੋਰਾਂ ਨੂੰ ਫੜਿਆ ਜਾਵੇ, ਜਿਹੜੀਆਂ ਅੱਗੇ ਜਿਹੜੀਆਂ ਵਾਰਦਾਤਾਂ ਅਗਾਂਹ ਨਾ ਹੋ।
ਇਸ ਮੌਕੇ ਸੁਰੱਖਿਆ ਕਰਮੀ ਨੇ ਦੱਸਿਆ ਕਿ ਇਸ ਚੋਰੀ ਬਾਬਤ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ, ਪਰ ਹਾਲੇ ਤੱਕ ਪੁਲਿਸ ਦੇ ਕਿਸੇ ਵੀ ਅਧਿਕਾਰੀ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ। ਇੱਥੇ ਗੌਰ ਕਰਨ ਵਾਲੀ ਗੱਲ ਇਹ ਹੈ ਕਿ ਸਾਡੇ ਬਹੁਤੇ ਸਿਆਣੇ ਪ੍ਰਸ਼ਾਸਨ ਅਤੇ ਸਰਕਾਰ ਨੇ ਰਾਤ ਦੀ ਬਜਾਏ ਸੁਰੱਖਿਆ ਕਰਮੀ ਨੂੰ ਦਿਨ ਵਿੱਚ ਤਾਇਨਾਤ ਕੀਤਾ ਹੋਇਆ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਦੱਸਿਆ ਜਾ ਰਿਹਾ। ਹੁਣ ਤੁਸੀਂ ਆਪ ਹੀ ਦੱਸੋ ਭਲਾ ਕਿ ਚੋਰੀ ਰਾਤ ਨੂੰ ਹੋਣ ਦਾ ਖਤਰਾ ਹੁੰਦਾ ਹੈ ਜਾਂ ਦਿਨੇ? Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।